ਦੇਖੋ, ਟਿੱਕਾ ਅਸੀਂ ਨਹੀਂ ਲਾਇਆ, ਟਿੱਕਾ ਉਹਨਾਂ ਨੇ ਲਾਇਆ ਜਿਨ੍ਹਾਂ ਨੇ ਛੱਬੀ ਵਕੀਲ ਰਾਮ ਮੰਦਿਰ ਦੇ ਖਿਲਾਫ ਖੜੇ ਕੀਤੇ ਸੀ। ਲੇਕਿਨ ਅੱਜ ਭਾਜਪਾ ਸਰਕਾਰ ਉੱਥੇ ਇੱਕ ਮ- ਅ, ਮ- ਮਸਜਿਦ ਵੀ ਬਣਾ ਰਹੀ ਹੈ, ਦੁਨੀਆ ਦੀ ਸਭ ਤੋਂ ਵੱਡੀ ਮਸਜਿਦ ਬਣਾ ਰਹੀ ਹੈ, ਦੁਨੀਆ ਦੀ ਸਭ ਤੋਂ ਵੱਡੀ ਕੁਰਾਨ ਉੱਥੇ ਰੱਖੀ ਜਾਊਗੀ। ਕੇਜਰੀਵਾਲ ਕਹਿੰਦਾ ਸੀ ਜੀ ਮੈਂ ਆਪਣੀ ਨਾਨੀ ਨੂੰ ਵਧਾਈਆਂ ਦਿੱਤੀਆਂ ਕਿ ਰਾਮ ਜੀ ਦੇ ਮੰਦਿਰ 'ਚ ਤੁਸੀਂ ਮੱਥਾ ਟੇਕ ਲਿਓ, ਤੇ ਮੇਰੀ ਨਾਨੀ ਕਹਿੰਦੀ ਵੀ ਜੇ ਕਿਸੇ ਦੀ ਮਸਜਿਦ ਤੋੜ ਕੇ ਰਾਮ ਜੀ ਦਾ ਮੰਦਿਰ ਬਣਾਇਆ ਤੇ ਉੱਥੇ ਰਾਮ ਜੀ ਖੁਸ਼ ਨਹੀਂ ਹੋਣਗੇ। ਅੱਜ ਉਹੀ ਕੇਜਰੀਵਾਲ ਦੀ ਪਾਰਟੀ ਚੀਕਾਂ ਮਾਰ-ਮਾਰ ਕੇ ਕਹਿੰਦੀ ਵੀ ਰਾਮ ਜੀ ਤਾਂ ਸਾਡੇ ਵੀ ਹੈ, ਰਾਮ ਮੰਦਿਰ ਸਾਡਾ ਵੀ ਹੈ। ਰਾਜਾ ਵੜਿੰਗ ਜੀ ਪੰਜਾਬ ਦੇ ਪ੍ਰਧਾਨ ਬਣੇ, ਉਹਨਾਂ ਨੇ ਪੱਗ ਬੰਨ੍ਹਣੀ ਸਟਾਰਟ ਕਰ ਦਿੱਤੀ, ਠੀਕ ਹੈ। ਸਵੇਰੇ ਉਹ ਟੋਪੀ ਪਾ ਕੇ ਸੈਰ ਕਰ ਰਹੇ ਹੁੰਦੇ ਨੇ, ਸ਼ਾਮ ਨੂੰ ਉਹ ਪੱਗ ਬੰਨੀ ਹੁੰਦੀ ਹੈ ਉਹਨਾਂ ਦੇ। ਉਹਨਾਂ ਨੂੰ ਤਾਂ ਕੋਈ ਨਹੀਂ ਕਹਿ ਰਿਹਾ ਵੀ ਤੁਸੀਂ ਆਪਦੀ ਰਾਜਨੀਤੀ ਚਮਕਾਉਣ ਲਈ ਪੱਗ ਬੰਨੀ ਹੈ। ਜਾਂ ਤਾਂ ਖੁਸ਼ੀ ਸਾਨੂੰ ਤਾਂ ਵੀ ਹੁੰਦੀ ਵੀ ਉਹਨਾਂ ਨੇ ਕੇਸ ਵੀ ਰੱਖ ਲਏ ਹੁੰਦੇ। ਆਹੀ ਪੱਪੀ ਪ੍ਰਾਸ਼ਰ ਜੀ ਨੂੰ ਹੁਣ ਤੁਸੀਂ ਦੇਖ ਲਓ, ਹੈ ਉਹਨਾਂ ਨੇ ਵੀ ਪੱਗ ਬੰਨ ਲਈ, ਉਹਨਾਂ ਨੇ ਪੱਗ ਦਾ ਬਸ ਕਲਰ ਹੀ ਅਲੱਗ ਰੱਖ ਲਿਆ। ਉਹਨਾਂ ਨੂੰ ਕੋਈ ਨਹੀਂ ਕਹਿ ਰਿਹਾ ਵੀ ਧਰਮ ਦੀ ਰਾਜਨੀਤੀ ਕਰ ਰਹੇ ਹੋ। ਇਹ ਕੋਰਟ ਦੇ ਵਿੱਚ ਐਫੀਡੇਵਿਟ ਦੇ ਰਹੇ ਨੇ ਕਿ ਉਹ ਇੱਕ ਫਵਾਰਾ ਵਾ। ਇਹਨਾਂ ਨੂੰ ਪੁੱਛੋ ਵੀ ਇਹਨਾਂ ਦੇ ਪਾਪੇ ਨੇ ਉੱਥੇ ਮਸਜਿ- ਉਹਦੇ ਉਹਦੇ ਵਿੱਚ ਉਹ ਲਗਾਈ ਸੀਗੀ, ਮੋਟਰ ਲਗਾਈ ਸੀਗੀ ਫਵਾਰੇ ਦੇ ਵਿੱਚ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ Ludhiana ਸ਼ਹਿਰ ਦੀ। Ludhiana ਸ਼ਹਿਰ ਦੇ ਵਿੱਚ Kanhiya Mittal ਆਏ ਦਰੇਸੀ ਗਰਾਊਂਡ ਦੇ ਵਿੱਚ, ਜਿਹੜੀ ਉਸ ਤੋਂ ਬਾਅਦ ਸਿਆਸਤ ਜਿਹੜੀ ਹੈ ਸਰਗਰਮ ਹੋ ਗਈ ਸੀਗੀ। ਸਿਆਸਤ ਸਰਗਰਮ ਕਿਉਂ ਹੋ ਗਈ? ਕਿ ਉਹਨਾਂ ਦੇ ਬਿਆਨ ਸੀਗੇ, ਜਿੱਥੇ ਬਿਆਨ ਤੋਂ ਬਾਅਦ ਜਿਹੜੀ ਹੈ ਸਿਆਸਤ ਗਰਮ ਹੋ ਗਈ। ਸਿਆਸਤ ਤੋਂ ਬਾਅਦ Kanhiya Mittal ਇੱਕ ਜਾਗਰਣ ਕਰਨ ਆਉਂਦੇ ਨੇ, ਨਾ ਕਿ ਉਹ ਰਾਜਨੀਤੀ ਮੰਚ ਪੈਦਾ ਕਰਨ ਵਾਸਤੇ ਆਉਂਦੇ, ਨਾ ਕਿ ਰਾਜਨੀਤੀ ਰਾਜਨੀਤੀ ਮੰਚ ਜਿਹੜਾ ਉਹ ਕਿਤੇ ਬਣਾਉਣ ਆਉਂਦੇ ਨੇ। ਲੇਕਿਨ Kanhiya Mittal ਹਰ ਵਾਰ ਰਾਜਨੀਤੀ ਅ, ਮੰਚ ਬਣਾ ਦਿੰਦੇ ਨੇ ਜਾਗਰਣ ਨੂੰ। ਗੱਲਬਾਤ ਕਰਦੇ ਸਾਡੇ ਨੌਜਵਾਨ ਮੌਜੂਦ ਹੈ। ਮੋਹਿਤ, ਇੱਕ ਵਾਜਬ ਸਵਾਲ ਹੈ, ਛੋਟਾ ਸਵਾਲ ਹੈ, Kanhiya Mittal ਹੈ ਕੌਣ ਹੈ?
Kanhiya Mittal ਸਾਡੇ ਲਈ ਇੱਕ ਹਿੰਦੂ ਹੈ, ਜਿਹੜਾ ਹਿੰਦੂਆਂ ਨੂੰ ਜਗਾ ਰਿਹਾ, ਜਿਹੜਾ ਇਹ ਗੱਲ ਕਹਿ ਰਿਹਾ ਵੀ ਜਿਨ੍ਹਾਂ ਨੇ ਤੁਹਾਡਾ ਰਾਮ ਮੰਦਿਰ ਬਣਾਇਆ ਉਹਨਾਂ ਨੂੰ ਵੋਟ ਪਾਓ, ਸਾਡੇ ਲਈ ਉਹ ਹੈ।
ਰਾਮ ਮੰਦਿਰ ਬਣਾਉਣ ਦੇ ਵਿੱਚ ਤਾਂ ਉਹ ਅ, ਕਈ ਲੋਕ ਵੀ ਸ਼ਾਮਿਲ ਸੀਗੇ, ਜਿਨ੍ਹਾਂ ਵਿੱਚੋਂ ਆ ਵੀ ਕਹੇ ਅੱਜ ਤੋਂ ਮੁਸਲਮਾਨ ਵੀ ਜਿਹੜਾ ਸ਼ਾਮਿਲ ਹੈਗਾ ਕਿ ਰਾਮ ਮੰਦਿਰ ਇੱਕ ਬਣਿਆ, ਕਿਉਂਕਿ ਉਹਨਾਂ ਨੂੰ ਵੀ ਜਿਹੜੀ ਇਹ ਜਗ੍ਹਾ ਦੇ ਦਿੱਤੀ ਗਈ। ਲੇਕਿਨ ਹਰ ਇਨਸਾਨ ਹੈ, ਸਾਨੂੰ ਪਹਿਲੇ ਰਾਮ ਮੰਦਿਰ ਰਾਮ ਪ੍ਰਭੂ ਨੂੰ ਵਿਰਾ- ਵਿਰਾਜਮਾਨ ਕਰਨ ਵਾਸਤੇ। ਇਹ ਤਾਂ ਹੈ ਨਹੀਂਗਾ ਕਿ ਹਿੰਦੂਆਂ ਦੀ ਕੁਰਬਾਨੀਆਂ ਹੋਈਆਂ ਸੀ, ਹਿੰਦੂਆਂ ਨੇ ਸ਼ਹਾਦਤਾਂ ਦਿੱਤੀਆਂ ਸੀਗੀਆਂ, ਲੇਕਿਨ ਜਦੋਂ ਮਰਜ਼ੀ ਸੀਗੀ ਉਦੋਂ ਵੀ ਤੁਹਾਨੂੰ ਪਤਾ ਕੀ ਮਾਹੌਲ ਸੀਗਾ। ਮਹਾਰਾਸ਼ਟਰ ਟ੍ਰੇਨਾਂ ਭਰ ਭਰ ਕੇ ਆਈਆਂ ਸੀਗੀਆਂ, ਅ, Ludhiana ਸ਼ਹਿਰ 'ਚ, ਪੰਜਾਬ ਦੇ ਸੂਬੇ 'ਚ ਵੀ ਗਈਆਂ ਸੀਗੀਆਂ। ਲੇਕਿਨ ਗੱਲ ਤੇ ਆ ਜਾਂਦੀ ਹੈ ਕਿ ਹਿੰਦੂ ਹਿੰਦੂ ਕੀ ਇੱਕ ਅ, ਟਿੱਕਾ ਲੱਗ ਚੁੱਕਾ ਹੋਇਆ ਵਾ?
ਦੇਖੋ, ਟਿੱਕਾ ਅਸੀਂ ਨਹੀਂ ਲਾਇਆ, ਟਿੱਕਾ ਉਹਨਾਂ ਨੇ ਲਾਇਆ ਜਿਨ੍ਹਾਂ ਨੇ ਛੱਬੀ ਵਕੀਲ ਰਾਮ ਮੰਦਿਰ ਦੇ ਖਿਲਾਫ ਖੜੇ ਕੀਤੇ ਸੀ। ਅੱਜ ਜਿਹੜੇ ਲੋਕ ਚੀਕ ਚੀਕ ਕੇ ਕਹਿ ਰਹੇ ਨੇ ਵਿਪਕਸ਼ੀ ਪਾਰਟੀਆਂ ਵਾਲੇ ਕਿ ਰਾਮ ਜੀ ਤਾਂ ਸਭ ਦੇ ਨੇ, ਜੇ ਰਾਮ ਜੀ ਸਭ ਦੇ ਨੇ ਫਿਰ ਉਹ ਛੱਬੀ ਵਕੀਲ ਕੌਣ ਸੀਗੇ? ਕੇਜਰੀਵਾਲ ਦਾ ਇੱਕ ਬਿਆਨ ਮੈਂ ਸੁਣਿਆ ਸੀ, ਕੇਜਰੀਵਾਲ ਕਹਿੰਦਾ ਸੀ ਜੀ ਮੈਂ ਆਪਣੀ ਨਾਨੀ ਨੂੰ ਵਧਾਈਆਂ ਦਿੱਤੀਆਂ ਕਿ ਰਾਮ ਜੀ ਦੇ ਮੰਦਿਰ 'ਚ ਤੁਸੀਂ ਮੱਥਾ ਟੇਕ ਲਿਓ, ਤੇ ਮੇਰੀ ਨਾਨੀ ਕਹਿੰਦੀ ਵੀ ਜੇ ਕਿਸੇ ਦੀ ਮਸਜਿਦ ਤੋੜ ਕੇ ਰਾਮ ਜੀ ਦਾ ਮੰਦਿਰ ਬਣਾਇਆ ਤੇ ਉੱਥੇ ਰਾਮ ਜੀ ਖੁਸ਼ ਨਹੀਂ ਹੋਣਗੇ। ਅੱਜ ਉਹੀ ਕੇਜਰੀਵਾਲ ਦੀ ਪਾਰਟੀ ਚੀਕਾਂ ਮਾਰ-ਮਾਰ ਕੇ ਕਹਿੰਦੀ ਵੀ ਰਾਮ ਜੀ ਤਾਂ ਸਾਡੇ ਵੀ ਹੈ, ਰਾਮ ਮੰਦਿਰ ਸਾਡਾ ਵੀ ਹੈ। ਆਹੀ ਕਿ ਆਹੀ ਜਿਹੜੀ ਕਾਂਗਰਸ ਪਾਰਟੀ ਹੈ, ਇਹ ਵੀ ਅੱਜ ਬੜੀ ਚੀਕਾਂ ਮਾਰ ਰਹੇ ਨੇ ਰਾਮ ਜੀ ਸਭ ਦੇ ਨੇ। ਤੁਸੀਂ ਰਾਮ ਜੀ ਦੇ ਬਣੇ ਹੋ, ਤੁਸੀਂ ਤਾਂ ਉਹਦੇ ਵਿਰੋਧ 'ਚ ਖੜੇ ਸੀ।
ਬਾਈ, ਵਿਰੋਧ ਤਾਂ ਖੜੇ ਸੀ, ਮੈਂ ਮੰਨ ਲਈ ਗੱਲ, ਵਿਰੋਧ ਹੀ ਖੜੇ ਸੀ ਕਿ ਰਾਮ ਮੰਦਿਰ ਪਹਿਲੇ ਬਣ ਜਾਂਦਾ, ਇਹਨੂੰ ਸਿਆਸੀ ਅਖਾੜਾ ਹੀ ਨਾ ਬਣਾਇਆ ਜਾਂਦਾ। ਜਦੋਂ ਰਾਮ ਮੰਦਿਰ ਜਦੋਂ ਅ, ਹਿੰਦੂਆਂ ਦੀ ਆਸਥਾ ਸੀਗੀ, ਪ੍ਰਤੀਕ ਸੀਗਾ, ਤੇ ਰਾਮ ਮੰਦਿਰ ਪਿਛਲੀ ਸਰਕਾਰ ਵੀ ਬਣਾ ਕੇ ਦੇ ਸਕਦੀ ਸੀ। ਜਿੱਦਾਂ ਇਹ ਸਰਕਾਰ ਨੇ ਜਿਹੜੀ ਹੈ ਜਗ੍ਹਾ ਦੇ ਦਿੱਤੀ, ਅਲੱਗ ਜਗ੍ਹਾ ਦੇ ਦਿੱਤੀ, ਉਹ ਸਰਕਾਰ ਵੀ ਕਰ ਸਕਦੀ ਸੀ।
ਦੇਖੋ, ਗੱਲ ਇਦਾਂ ਹੈ, ਗੱਲ ਨੂੰ ਧਿਆਨ ਨਾਲ ਸੁਣੋ।
ਧਾਰਮਿਕ ਮੁੱਦਾ ਇਹਨੂੰ ਬਣਾ ਕੌਣ ਰਿਹਾ? ਇੱਥੇ ਰਾਮ ਜੀ ਦਾ ਮੰਦਿਰ ਬਣਾਇਆ ਜਾ ਰਿਹਾ, ਸਭ ਨੂੰ ਪਤਾ ਹੈ ਕਿ ਇਹਦੇ ਵਿੱਚ ਕਿਹਨਾਂ ਨੇ ਸ਼ਹਾਦਤਾਂ ਦਿੱਤੀਆਂ, ਕਿਹਨਾਂ ਨੇ ਜ਼ੋਰ ਮਾਰਿਆ, ਕਿਹਨਾਂ ਨੇ ਇਹਦੀ ਲੜਾਈ ਲੜੀ ਹੈ, ਕਿਹਨਾਂ ਨੇ ਅਦਾਲਤ ਦੇ ਵਿੱਚ ਵੀ ਲੜਾਈ ਲੜੀ ਹੈ ਤੇ ਇਹਦੇ ਵਿਪਕਸ਼ 'ਚ ਕੌਣ ਖੜਾ ਸੀ। ਲੇਕਿਨ ਅੱਜ ਭਾਜਪਾ ਸਰਕਾਰ ਉੱਥੇ ਇੱਕ ਮਸਜਿਦ ਵੀ ਬਣਾ ਰਹੀ ਹੈ, ਦੁਨੀਆ ਦੀ ਸਭ ਤੋਂ ਵੱਡੀ ਮਸਜਿਦ ਬਣਾ ਰਹੀ ਹੈ, ਦੁਨੀਆ ਦੀ ਸਭ ਤੋਂ ਵੱਡੀ ਕੁਰਾਨ ਉੱਥੇ ਰੱਖੀ ਜਾਊਗੀ। ਲੇਕਿਨ ਇਹਨੂੰ ਤਾਂ ਕੋਈ ਨਹੀਂ ਦੱਸ ਰਿਹਾ ਕਿ ਭਾਜਪਾ ਉੱਥੇ ਆ ਵੀ ਕਰ ਰਹੀ ਹੈ। ਤੇ ਜੇ ਕੋਈ ਖੜਾ ਹੋ ਕੇ ਕਹਿ ਰਿਹਾ ਸਾਡਾ ਮੰਦਿਰ ਭਾਜਪਾ ਨੇ ਬਣਾਇਆ, ਉਹਨੂੰ ਸਾਰੇ ਪਿੱਟ ਸਿਆਪਾ ਪਾ ਰਹੇ ਹੋ ਤੁਸੀਂ ਕਿ ਹਾਂ ਭਾਈ ਭਾਜਪਾ ਦਾ ਇਹਦੇ ਵਿੱਚ ਕੀ ਰੋਲ ਹੈ।
ਮੈਨੂੰ ਮੋਹਿਤ ਆਹ ਗੱਲ ਦੱਸ, ਤੂੰ ਵੀ ਨੌਜਵਾਨ ਹੈ, ਮੈਂ ਵੀ ਨੌਜਵਾਨ ਆ, ਪੋਜ਼ਿਟਿਵ ਥਿੰਕ ਕਿਉਂ ਦਿਖਾਣਗੇ ਉਹ? ਐਕਚੁਅਲੀ ਸਿਆਸਤ ਖਤਮ ਹੋ ਜੂਗੀ ਯਾਰ ਬਾਈ, ਇਹ ਤੋਂ ਸਿਆਸਤ ਸਮਝ। ਜਦੋਂ ਮਸਜਿਦ ਦਾ ਦਿਖਾਤਾ, ਰੋਲ ਦਿਖਾਤਾ ਕਿ ਮਸਜਿਦ ਦੀ ਜਗ੍ਹਾ ਦੇਤੀ, ਸਭ ਨੂੰ ਵੱਡੀ ਕੁਰਾਨ ਉੱਥੇ ਆਊਗੀ, ਲੇਕਿਨ ਉੱਥੇ ਵੱਡੀ ਮਸਜਿਦ ਬਣਨ ਲੱਗੀ, ਉਹ ਕਿਉਂ ਦਿਖਾਣਗੇ? ਮੈਨੂੰ ਇੱਕ ਸਿਆਣਪ ਪੰਤ, ਮੈਨੂੰ ਇੱਧਰ ਕੋਈ ਲੀਡਰ ਦਿਖਾ ਲਓ ਜਿਹੜਾ ਕਹੂਗਾ ਕਿ ਹਾਂ ਵੀ ਉੱਥੇ ਦੋਨੋਂ ਸਮੁਦਾਇ ਖੁਸ਼ ਰਹਿ ਰਹੇ ਨੇ। ਇਹ ਕੌਣ ਦਿਖਾਊਗਾ?
ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾ, ਅੱਜ ਤੁਹਾਡੇ ਰੂਬਰੂ ਹੋਣ ਦਾ ਮੇਰਾ ਇੱਕ ਕਾਰਨ ਹੈ, ਇਸ ਮੁੱਦੇ ਨੂੰ ਇਸ ਢੰਗ ਨਾਲ ਪੇਸ਼ ਕੀਤਾ ਜਾ ਰਿਹਾ ਹੈ ਕਿ ਬੀਜੇਪੀ ਜਿਹੜੀ ਆ ਉਹ ਧਰਮ ਦੀ ਰਾਜਨੀਤੀ ਕਰਦੀ ਹੈ। ਆਹੀ ਰਾਜਾ ਵੜਿੰਗ ਜੀ ਜਿਹੜੇ ਇੱਥੋਂ ਕੈਂਡੀਡੇਟ ਨੇ, ਹੁਣ ਆਪਾਂ ਕੈਂਡੀਡੇਟ ਦੇ ਉੱਤੇ ਆ ਜਾਂਦੇ ਹਾਂ। ਰਾਜਾ ਵੜਿੰਗ ਜੀ ਪੰਜਾਬ ਦੇ ਪ੍ਰਧਾਨ ਬਣੇ, ਉਹਨਾਂ ਨੇ ਪੱਗ ਬੰਨਣੀ ਸਟਾਰਟ ਕਰ ਦਿੱਤੀ, ਠੀਕ ਹੈ। ਸਵੇਰੇ ਉਹ ਟੋਪੀ ਪਾ ਕੇ ਸੈਰ ਕਰ ਰਹੇ ਹੁੰਦੇ ਨੇ, ਸ਼ਾਮ ਨੂੰ ਉਹ ਪੱਗ ਬੰਨੀ ਹੁੰਦੀ ਹੈ ਉਹਨਾਂ ਦੇ। ਉਹਨਾਂ ਨੂੰ ਤਾਂ ਕੋਈ ਨਹੀਂ ਕਹਿ ਰਿਹਾ ਵੀ ਤੁਸੀਂ ਆਪਦੀ ਰਾਜਨੀਤੀ ਚਮਕਾਉਣ ਲਈ ਪੱਗ ਬੰਨੀ ਹੈ। ਜਾਂ ਤਾਂ ਖੁਸ਼ੀ ਸਾਨੂੰ ਤਾਂ ਵੀ ਹੁੰਦੀ ਵੀ ਉਹਨਾਂ ਨੇ ਕੇਸ ਵੀ ਰੱਖ ਲਏ ਹੁੰਦੇ। ਆਹੀ ਪੱਪੀ ਪ੍ਰਾਸ਼ਰ ਜੀ ਨੂੰ ਹੁਣ ਤੁਸੀਂ ਦੇਖ ਲਓ, ਹੈ ਉਹਨਾਂ ਨੇ ਵੀ ਪੱਗ ਬੰਨ ਲਈ, ਉਹਨਾਂ ਨੇ ਪੱਗ ਦਾ ਬਸ ਕਲਰ ਹੀ ਅਲੱਗ ਰੱਖ ਲਿਆ। ਉਹਨਾਂ ਨੂੰ ਕੋਈ ਨਹੀਂ ਕਹਿ ਰਿਹਾ ਵੀ ਧਰਮ ਦੀ ਰਾਜਨੀਤੀ ਕਰ ਰਹੇ ਹੋ। ਜੇ ਕੋਈ ਬੰਦਾ ਖੜਾ ਹੋ ਕੇ ਕਹਿ ਰਿਹਾ ਕਿ ਇਹ ਸਾਡੇ ਧਰਮ ਦੇ ਲਈ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੂੰ ਵੋਟ ਪਾਓ, ਤੇ ਉਸ ਬੰਦੇ ਨੂੰ ਸਾਰੇ ਗਲਤ ਕਹਿਣ ਲੱਗ ਗਏ। ਦੂਜੀ ਗੱਲ ਦੂਜੀ ਗੱਲ ਜੇ ਹੁਣ ਕੋਈ ਸਾਡੇ ਹਿੰਦੂ ਹੀ ਲੋਕ ਕਹਿੰਦੇ ਨੇ ਕਿ ਜਾਗਰਣ ਨੂੰ ਇਹਨਾਂ ਨੇ ਅਖਾੜਾ ਬਣਾ ਦਿੱਤਾ, ਫਲਾਣਾ ਬਣਾ ਦਿੱਤਾ। ਦੇਖੋ ਧਰਮ ਧਰਮ ਨੂੰ ਆਪਾਂ ਕੀ ਮੰਨਦੇ ਆ? ਧਰਮ ਦਾ ਮਤਲਬ ਸਿਰਫ ਇਹ ਨਹੀਂ ਹੈਗਾ ਢੋਲਕੀ ਛੈਣੇ ਲੈ ਕੇ ਬਹਿ ਜਾਓ ਤੇ ਜਿੰਦਾਬਾਦ ਜੈ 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 ਕਰ ਲਓ, ਇਹ ਨਹੀਂ ਹੁੰਦਾ। ਜੇ ਸਾਡਾ ਰਾਜ ਹੀ ਨਹੀਂ ਹੋਊਗਾ, ਜੇ ਅਸੀਂ ਰਾਜ ਗੱਦੀ ਤੇ ਬੈਠੇ ਨਹੀਂ ਹੋਵਾਂਗੇ, ਅਸੀਂ ਆਪਣੇ ਆਪਣੇ ਧਰਮ ਦੀ ਗੱਲ ਕਿੱਦਾਂ ਕਰ ਲਾਂਗੇ? ਅਸੀਂ ਸਿਰਫ ਅਸੀਂ ਹਿੰਦੂ ਹਿੰਦੂ ਸਿਰਫ ਹਿੰਦੂ ਸਿਰਫ ਤੁਹਾਡਾ ਮਤਲਬ ਕਹਿਣ ਦਾ ਇਹ ਆ ਵੀ ਰਾਜ ਤੁਸੀਂ ਉਹਨਾਂ ਨੂੰ ਦੇ ਦਿਓ ਜਿਹੜੇ ਛੱਬੀ ਵਕੀਲ ਖੜੇ ਕਰ ਰਹੇ ਨੇ ਸਾਡੇ ਬਰਖਲਾਫ, ਤੇ ਤੁਸੀਂ ਸਿਰਫ ਰੋਡਾਂ ਤੇ ਧੱਕੇ ਖਾਓ, ਫਿਰ ਤੁਸੀਂ ਹਿੰਦੂ ਹੋ।
ਯਾਰ ਬਾਈ, ਫਿਰ ਉਹ ਛੱਬੀ ਵਕੀਲ ਜਿਹੜੀ ਪਾਰਟੀ ਨੇ ਖੜੇ ਕੀਤੇ ਸੀਗੇ, ਜਿਹੜੇ ਲੋਕਾਂ ਨੇ ਖੜੇ ਕੀਤੇ, ਉਹਨਾਂ ਨੂੰ ਆਹ ਨਹੀਂ ਸੀਗਾ ਕਿ ਜਿਨ੍ਹਾਂ ਦੀ ਆਸਥਾ ਹੈਗੀ ਉਹਨਾਂ ਨੂੰ ਉਹ ਚੀਜ਼ ਦੇ ਦਿੱਤੀ ਜਾਵੇ, ਕਿਉਂਕਿ ਉੱਥੇ ਕਈ ਲੋਕ ਸ਼ਹੀਦ ਵੀ ਹੋਏ ਸੀਗੇ, ਉਹ ਜਗ੍ਹਾ ਪਵਿੱਤਰ ਜਗ੍ਹਾ ਸੀਗੀ। ਲੇਕਿਨ ਅੱਜ ਨੂੰ ਬਨਾਰਸ ਦਾ ਵੀ ਤੁਹਾਨੂੰ ਪਤਾ ਕਿ ਉੱਥੋਂ ਵੀ ਕਈ ਸਬੂਤ ਉੱਥੇ ਮਿਲ ਚੁੱਕੇ ਹੋਏ ਨੇ ਕਿ ਉੱਥੇ ਮੂਰਤੀਆਂ ਵੀ ਹੈਗੀਆਂ, ਸਭ ਚੀਜ਼ ਮਿਲ ਰਹੀ ਹੈ, ਲੇਕਿਨ ਇਹ ਲੋਕ ਵੀ ਹੁਣ ਮੈਨੂਪਲੇਟ ਕਰਨ ਦੀ ਗੱਲ ਕਰ ਰਹੇ ਨੇ।
ਮੈਂ ਤਾਂ ਦੇਖੋ ਤੁਹਾਡੇ ਮਾਰਫਤ ਸਾਰਿਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜਿੰਨੇ ਵੀ ਲੋਕ ਹੁਣ Kanhiya Mittal ਨੂੰ ਗਲਤ ਕਹਿ ਰਹੇ ਨੇ ਵੀ ਬਾਈ ਤੁਸੀਂ ਵੀ ਚੱਲੋ ਹੁਣ ਗਿਆਨਵਾਪੀ ਮੰਦਿਰ ਦੇ ਵਿੱਚ, ਉੱਥੇ ਬੜਾ ਕਲੀਅਰ ਕੱਟ ਦਿਖ ਰਿਹਾ ਵੀ ਉਹ ਕੀ ਚੀਜ਼ ਹੈ। ਆਹੀ ਜਿਨ੍ਹਾਂ ਦੇ ਤੁਸੀਂ ਸਮਰਥਨ ਕਰ ਰਹੇ ਹੋ ਨਾ, ਇਹ ਕੋਰਟ ਦੇ ਵਿੱਚ ਐਫੀਡੇਵਿਟ ਦੇ ਰਹੇ ਨੇ ਕਿ ਉਹ ਇੱਕ ਫਵਾਰਾ ਵਾ। ਇਹਨਾਂ ਨੂੰ ਪੁੱਛੋ ਵੀ ਇਹਨਾਂ ਦੇ ਪਾਪੇ ਨੇ ਉੱਥੇ ਉਹਦੇ ਉਹਦੇ ਵਿੱਚ ਉਹ ਲਗਾਈ ਸੀਗੀ, ਮੋਟਰ ਲਗਾਈ ਸੀਗੀ ਫਵਾਰੇ ਦੇ ਵਿੱਚ ਹੈ। ਹੁਣ ਚੱਲੋ ਤੁਸੀਂ ਸਾਰੇ ਜਾਣੇ ਉੱਥੇ ਜਾ ਕੇ, ਜਿਨ੍ਹਾਂ ਨੇ ਤੁਸੀਂ ਸ਼ਿਵਜੀ ਦੇ ਨਾਂ ਦੇ ਉੱਤੇ ਆਪਣੀ ਰਾਜਨੀਤੀ ਕਰਦੇ ਹੋ, ਵੈਸੇ ਤਾਂ ਸ਼ਿਵ ਸੈਨਾ ਜਿਹੜੀ ਹੈ ਉਹ ਸ਼ਿਵਾਜੀ ਮਰਾਠਾ ਦੇ ਨਾਂ ਤੇ ਬਣੀ ਸੀ, ਪਰ ਜਿਹੜੀ ਪੰਜਾਬ ਦੀਆਂ ਸ਼ਿਵ ਸੈਨਾ ਨੇ, ਹਾਲਾਂਕਿ ਇਹਨਾਂ ਨੇ ਲੜਾਈਆਂ ਵੀ ਕਈ ਲੜੀਆਂ ਨੇ, ਉਹਦੇ ਲਈ ਨਮਨ ਹੈ ਇਹਨਾਂ ਨੂੰ, ਪਰ ਜਿਹੜੀ ਸ਼ਿਵਜੀ ਦੇ ਨਾਂ ਤੇ ਤੁਸੀਂ ਰਾਜਨੀਤੀ ਕਰਦੇ ਹੋ, ਉੱਥੇ ਸ਼ਿਵਜੀ ਦਾ ਮੰਦਿਰ ਹੈ, ਉੱਥੇ ਵਜੂ ਕੀਤਾ ਜਾ ਰਿਹਾ ਸੀ, ਚੱਲੋ ਲੜਾਈ ਲੜੋ।
ਹੂੰ ਹੂੰ ਕਿਉਂ ਜਾਣਗੇ
ਮੈਂ ਇਹੀ ਤਾਂ ਤੁਹਾਨੂੰ ਪੁੱਛਣਾ ਚਾਹੁੰਦਾ ਲੋਕਾਂ ਨੂੰ ਫਿਰ ਲੋਕਾਂ ਲੋਕਾਂ ਨੂੰ
ਉਹ ਪੰਜਾਬ? ਉਹ ਆਪਣੇ ਘਰੋਂ ਬਾਹਰ ਨਿਕਲਦੇ ਯਾਰ ਬਾਈ। ਉਹ ਇੱਕ ਬੋਰਡ ਲਗਾ ਦਿੰਦੇ ਨੇ, ਬੋਰਡ ਲਗਾ ਦਿੰਦੇ ਨੇ। ਉਹਨਾਂ ਨੇ ਇੱਕ ਬੋਰਡ ਲਗਾ ਦਿੱਤਾ ਸੀਗਾ ਕਿ ਜਦੋਂ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਮਾਜ਼ ਅਦਾ ਕੀਤੀ ਜਾ ਸਕਦੀ ਹੈ, ਕਿ ਉੱਥੇ ਹਨੂਮਾਨ ਚਾਲੀਸਾ ਕਿਉਂ ਨਹੀਂ ਪੜ੍ਹੀ ਪੜ੍ਹਨ ਦਿੱਤੀ ਜਾ ਸਕਦੀ? ਇੱਕ ਸਵਾਲ ਹੈ ਮੇਰਾ ਕਿ ਉਹਨਾਂ ਨੇ ਇੱਕ ਬੋਰਡ ਲਗਾਤਾ, ਸਮੁਦਾਇ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਆਪ ਕਿਉਂ ਨਹੀਂ ਜਾ ਕੇ ਫਿਰ ਬਾਹਰ ਆਏ? ਕਿਉਂ ਨਹੀਂ ਉਹਨਾਂ ਨੇ ਕੀ ਕੋਈ ਅਰਜ਼ ਕੀਤੀ? ਕਿਉਂ? ਹਰ ਸਮੁਦਾਇ ਤਾਂ ਇੱਕ ਹੀ ਹੈ ਨਾ, ਇਨਸਾਨ ਸਭ ਤੋਂ ਪਹਿਲੇ ਨੇ, ਚਾਹੇ ਤੁਸੀਂ ਜਿੱਥੇ ਜਾ ਕੇ ਮਰਜ਼ੀ ਕਰ ਸਕਦੇ ਹੋ।
ਦੇਖੋ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਨਾ, ਸਾਡੇ ਲਈ ਉਹ ਵੀ ਸਤਿਕਾਰਯੋਗ ਨੇ, ਕਿਉਂਕਿ ਹੁਣ ਜਿਵੇਂ ਉਹ ਤੁਸੀਂ ਉਹਨਾਂ ਦੀ ਫੇਸਬੁੱਕ ਖੋਲ ਕੇ ਦੇਖੋ, ਦਕਸ਼ਿਣੇਸ਼ਵਰੀ ਮਹਾਦੇਵ ਮੰਦਿਰ ਦੇ ਕਾਰਡ ਵੰਡ ਰਹੇ ਨੇ।
ਹੂੰ
ਉਹਨਾਂ ਨੇ ਬੜੀ ਬੜੀ ਮਤਲਬ ਲੜਾਈ ਲੜੀ ਆ ਅੱਠ ਨੌਂ ਮਹੀਨੇ ਉਸ ਮੰਦਿਰ ਲਈ।
ਬਿਲਕੁਲ।
ਲੇਕਿਨ ਜਦੋਂ ਮੈਂ ਇਹੀ ਗੱਲ ਉਹਨਾਂ ਨੂੰ ਵੀ ਪੁੱਛਣੀ ਚਾਹੁੰਦਾ ਹੱਥ ਜੋੜ ਕੇ ਵੀ ਜਦੋਂ ਤੁਸੀਂ ਇੱਕ ਮੰਦਿਰ ਦੀ ਲੜਾਈ ਲੜ ਕੇ ਆਪਣੇ ਆਪ ਨੂੰ ਪ੍ਰਚਾਰਿਤ ਕਰ ਰਹੇ ਹੋ ਕਿ ਅਸੀਂ ਇਹ ਮੰਦਿਰ ਦੀ ਲੜਾਈ ਲੜੀ ਹੈ, ਤੇ ਜਿਨ੍ਹਾਂ ਨੇ ਰਾਮ ਮੰਦਿਰ ਦੀ ਲੜਾਈ ਲੜੀ ਹੈ ਉਹ ਆਪਣੇ ਆਪ ਨੂੰ ਪ੍ਰਚਾਰਿਤ ਕਿਉਂ ਨਾ ਕਰਨ ਬਈ?
ਹੂੰ ਹੂੰ
ਕਿਉਂ ਆਪਣਾ ਲੋਕਾਂ ਨੂੰ ਨਾ ਦੱਸਣ ਕਿ ਭਾਈ ਅਸੀਂ ਤੁਹਾਡੇ ਹੱਕ 'ਚ ਖੜੇ ਸੀ ਤੇ ਇਹ ਤੁਹਾਡੇ ਵਿਰੋਧ 'ਚ ਖੜੇ ਸੀ?
ਲੇਕਿਨ ਫਿਰ Kanhiya Mittal ਹਰ ਵਾਰੀ ਡੈਮੋਕ੍ਰੇਸੀ 'ਚ ਕਿਉਂ ਆ ਜਾਂਦਾ ਵਾ? Kanhiya Mittal ਹਰ ਵਾਰ ਇੱਦਾਂ ਦੇ ਬਿਆਨ ਕਿਉਂ ਦਿੰਦਾ, ਜਿਹੜੇ ਬਿਆਨ ਤੁਸੀਂ ਵੀ ਸੁਣੇ, ਆਪਾਂ ਵੀ ਸੁਣੇ, ਸਾਰੀ ਦੁਨੀਆ ਨੇ ਸੁਣੇ, ਲੇਕਿਨ ਉਹ ਬਿਆਨ ਫਿਰ ਇੱਕ ਜਾਗਰਣ ਦੇ ਕੇ ਕਿਉਂ ਦਿੱਤਾ ਗਿਆ? ਉੱਥੇ ਹਰ ਚੀਜ਼ ਦਾ ਜੈਕਾਰੇ ਲੱਗੇ, ਜੋ ਬੋਲੇ ਸੋ ਨਿਹਾਲ ਉਹਦੇ ਵੀ ਜੈਕਾਰੇ ਲੱਗੇ, ਜੋ ਜੈ ਸ਼੍ਰੀ ਰਾਮ ਉਹਦੇ ਵੀ ਜੈਕਾਰੇ ਲੱਗੇ। ਲੇਕਿਨ ਮੈਂ ਕਹਿੰਦਾ ਸਮੁਦਾਇ ਤਾਂ ਹਰ ਇਨਸਾਨ ਸਭ ਤੋਂ ਪਹਿਲੇ ਆ, ਤੇ ਇੱਕ ਇੱਕ ਪਰਮੇਸ਼ਰ ਦਾ ਨਾਮ ਹੀ ਲੈ ਲੈ ਲਿੱਤਾ ਜਾਂਦਾ, ਉਹ 'ਚ ਕੋਈ ਦਿੱਕਤ ਨਹੀਂ ਸੀ ਕਿ ਪਰਮੇਸ਼ਰ ਤਾਂ ਸਾਰੇ ਇੱਕ ਹੀ ਹੈ।
ਦੇਖੋ, ਮੈਂ ਤਾਂ ਇੱਕ ਗੱਲ ਕਹਿਣਾ, ਮੇਰਾ ਜਾਗਰਣ, ਮੇਰੀ ਮਾਤਾ, ਮੇਰੇ ਲੋਕ, ਮੈਂ ਆਪਣੇ ਲੋਕਾਂ ਨੂੰ ਕਿਉਂ ਨਹੀਂ ਮੈਂ ਦੱਸ ਸਕਦਾ ਵੀ ਤੁਹਾਡੇ ਲਈ ਸਹੀ ਕੀ ਹੈ, ਗਲਤ ਕੀ ਹੈ?
ਹੂੰ ਹੂੰ ਹੂੰ
ਜਾਗਰਣ ਦਾ ਮਤਲਬ ਕੀ? ਤੁਸੀਂ ਜਾਗਰਣ ਜਾਗਰਣ ਸ਼ਬਦ ਕੀ ਹੈ? ਸੁਣੋ ਸੁਣੋ ਸੁਣੋ, ਨਹੀਂ ਨਹੀਂ, ਲੋਕਾਂ ਨੂੰ ਜਗਾਉਣ ਦਾ ਮਤਲਬ ਹੁੰਦਾ ਜਾਗਰਣ।
ਜਾਗਰਣ ਜਾਗਰਣ ਦਾ ਮਤਲਬ ਹੁੰਦਾ ਉਸ ਪਰਮਾਤਮਾ ਦਾ ਤਾਰ ਜੋੜਨੀ। ਹੂੰ ਹੂੰ ਲੋਕਾਂ ਨੂੰ ਪ੍ਰਭੂ ਦੇ ਪ੍ਰਭੂ ਦੀ ਗੱਲ ਕਰਕੇ ਜਗਾਉਣਾ ਹੁੰਦਾ ਕਿ ਪ੍ਰਭੂ ਨੇ ਇਹ ਇਹ ਇਸ ਇਸ ਪੀੜ੍ਹੀ 'ਚ ਪ੍ਰਭੂ ਆਏ ਸੀਗੇ, ਜਿਨ੍ਹਾਂ ਨੇ ਇਹ ਕੰਮ ਕੀਤੇ ਸੀਗੇ, ਕਿਹੜੀ ਰਾਖਸ਼ ਸੈਨਾ ਸੀ, ਕਿਹੜੀ ਦਾਨਵ ਸੈਨਾ ਸੀਗੀ, ਮਾਫ ਕਰਨਾ, ਕਿਹੜੀ ਪ੍ਰਭੂ ਸੈਨਾ ਸੀਗੀ।
ਲੋਕਾਂ ਨੂੰ ਲੋਕਾਂ ਨੂੰ
ਇਹ ਚੀਜ਼ਾਂ ਜਿਹੜੀਆਂ ਨਾ ਦੱਸਣਾ ਹੁੰਦਾ ਕਿ ਮਾਈ ਦਾ ਗੁਣਗਾਨ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਣਾ ਹੁੰਦਾ ਵਾ। ਜਾਗਰਣ ਦੇ ਇਹ ਵਿੱਚ ਆ ਨਹੀਂ ਹੁੰਦਾ ਕਿ ਇਹ ਪਾਰਟੀ ਇਹ ਪਾਰਟੀ ਪਾਰਟੀ ਅਖਾੜਾ ਹੋਰ ਵੀ ਬਣ ਸਕਦਾ। ਮੋਹਿਤ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਤੁਸੀਂ ਆਪਣੇ ਜਿੰਨੇ ਦੇਵੀ ਦੇਵਤੇ ਨੇ ਉਹਨਾਂ ਦੇ ਹੱਥਾਂ ਨੂੰ ਦੇਖਿਓ ਕਦੇ, ਉਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਹੁੰਦੇ ਨੇ।
ਹੂੰ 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 ਹੂੰ
ਉਹਦਾ ਕਾਰਨ ਕੀ ਹੈ, ਕਦੀ ਸੋਚਿਆ? ਉਹਦਾ ਕਾਰਨ ਇਹ ਹੈ ਕਿ ਉਸ ਵੇਲੇ ਜਿਹੜਾ ਰਾਜ ਹੁੰਦਾ ਸੀਗਾ ਉਹ ਹਥਿਆਰਾਂ ਨਾਲ ਮਿਲਦਾ ਸੀ।
ਹੂੰ
ਅੱਜ ਸਾਨੂੰ ਰਾਜ ਮਿਲਣਾ ਵੋਟ ਨਾਲ। ਤੇ ਜੇ ਜਾਗਰਣ ਦੇ ਵਿੱਚ ਖੜਾ ਹੋ ਕੇ ਕੋਈ ਬੰਦਾ ਆਪਣੇ ਲੋਕਾਂ ਨੂੰ ਜਗਾ ਰਿਹਾ ਹੈ ਕਿ ਅਸੀਂ ਇਹ ਵੋਟ ਕਿੱਥੇ ਪਾਣੀ ਹੈ, ਤੇ ਇਹ ਚ ਗਲਤ ਕੀ ਹੈ? ਇਹਨੂੰ ਗਲਤ ਆਪਾਂ ਕਿੱਦਾਂ ਕਹਿ ਸਕਦੇ ਹਾਂ?
ਬਾਈ ਫਿਰ ਤਾਂ ਬਾਈ ਫਿਰ ਫਿਰ ਤਾਂ ਫਿਰ ਤਾਂ ਮੋਹਿਤ, ਮੈਂ ਕੁਐਸਚਨ ਕਰਨ ਲੱਗਾ, ਇਹਦੇ ਵਿੱਚ ਆਹ ਗੱਲ ਹੋ ਗਈ ਕਿ ਹਰ ਕੋਈ ਆਪਣੇ ਜਾਗਰਣ ਰੱਖੇ, ਹਰ ਕੋਈ ਜਿੱਦਾਂ ਜਿੱਦਾਂ ਉਹਨਾਂ ਦੀ ਰੀਤੀ ਰਿਵਾਜ ਹੁੰਦੇ ਹੋਣਗੇ ਉੱਦਾਂ ਦੇ ਇੱਕ ਸਟੇਜ ਲਗਾਉਣ, ਉੱਤੇ ਹਰ ਕੋਈ ਆਪਣੇ ਆਗੂ ਖੜਾ ਕਰੇ ਤੇ ਉੱਥੇ ਸ਼ੁਰੂ ਕਰ ਦੇਣ।
ਦੂਜੀ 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 ਬਾਈ ਸਾਹਿਬ, ਇਹ ਗੱਲ ਹੁੰਦੀ ਕਦੋਂ ਨਹੀਂ, ਹੁੰਦੀ ਕਦੋਂ ਨਹੀਂ?
ਹੂੰ ਹੂੰ
ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਪੋਲੀਟੀਕਲ ਮੀਟਿੰਗਾਂ ਹੁੰਦੀਆਂ,
ਹੂੰ ਹੂੰ
ਪਵਿੱਤਰ ਮਸਜਿਦ ਦੇ ਵਿੱਚ ਖੜੇ ਹੋ ਕੇ ਉਹ ਕੇ ਕਲੀਅਰ ਕੱਟ ਉਹਨਾਂ ਦੇ ਆਗੂ ਕਹਿੰਦੇ ਨੇ ਕਿ ਅਸੀਂ ਅੱਜ ਤੋਂ ਬਾਅਦ ਪੱਪੀ ਪ੍ਰਾਸ਼ਰ ਨੂੰ ਵੋਟ ਪਾਵਾਂਗੇ, ਉਦੋਂ ਧਰਮ ਦੀ ਰਾਜਨੀਤੀ ਕਿਉਂ ਨਹੀਂ ਹੁੰਦੀ? ਜੇ ਕੋਈ ਹਿੰਦੂ ਖੜਾ ਹੋ ਕੇ ਕਹਿ ਰਿਹਾ, ਉਹੀ ਗਲਤ ਹੈ।
ਉਹ ਬੰਦ ਕਮਰਿਆਂ 'ਚ ਹੁੰਦੀ ਹੈ ਨਾ।
ਨਹੀਂ, ਬੰਦ ਕਮਰੇ 'ਚ ਕਿਉਂ? ਮੈਂ ਤੁਹਾਨੂੰ ਮੈਂ ਉਹਨਾਂ ਦੇ ਮੈਂ ਮਤਲਬ ਉਹਨਾਂ ਦੇ ਕੱਟ ਦਿਖਾ ਸਕਦਾ, ਅਖਬਾਰਾਂ ਦੇ ਅਖਬਾਰਾਂ ਦੀ ਕਟਿੰਗ ਦਿਖਾ ਸਕਦਾ ਵੀ ਉਹਦੇ ਵਿੱਚ ਕਲੀਅਰ ਕੱਟ ਲਿਖਿਆ ਹੋਇਆ। ਉਦੋਂ ਤਾਂ ਕੋਈ ਐਸੇ ਲੋਕ ਨਹੀਂ ਦਿਖਦੇ ਸਾਨੂੰ ਜਿਹੜੇ ਲੋਕ ਆ ਕੇ ਕਹਿਣ ਵੀ ਇਹ ਧਰਮ ਦੀ ਰਾਜਨੀਤੀ ਕਿਉਂ ਬਣਾਇਆ ਜਾ ਰਿਹਾ। ਅੱਜ ਜੇ ਕੋਈ ਇੱਕ ਬੰਦਾ, ਅੱਛਾ, ਹਾਲਾਂਕਿ ਮੈਂ ਇਸ ਗੱਲ ਦੇ ਬਰਖਲਾਫ ਆ ਕਿ ਧਰਮ ਦੀ ਲੜਾਈ ਨਹੀਂ ਬਣਾਉਣਾ ਚਾਹੀਦਾ ਪੋਲਿਟਿਕਸ ਨੂੰ, ਪਰ ਬਣਾ ਕੌਣ ਰਿਹਾ? ਹੁਣ ਤੁਸੀਂ ਇੱਕ ਕਾਂਗਰਸ ਦਾ ਮੈਨੀਫੈਸਟੋ ਪੜੋ, ਉਹਦੇ ਵਿੱਚ ਕਾਂਗਰਸ ਇਹ ਗੱਲ ਕਹਿ ਰਹੀ ਹੈ ਅਸੀਂ ਬੇਰੋਜ਼ਗਾਰ ਬੇਰੋਜ਼ਗਾਰ ਜਿਹੜੇ ਯੁਵਾ ਨੇ ਉਹਨਾਂ ਨੂੰ ਅਸੀਂ ਰੋਜ਼ਗਾਰ ਕਰਨ ਲਈ ਲੋਨ ਦੇਵਾਂਗੇ। ਲੋਨ ਜਿਹੜਾ ਬਹੁਸੰਖਿਅਕ ਸਮਾਜ ਆ ਉਹਨੂੰ ਦਸ ਲੱਖ ਦਾ, ਜਿਹੜਾ ਅਲਪਸੰਖਿਅਕ ਹੈ ਉਹਨੂੰ ਵੀਹ ਲੱਖ ਦਾ। ਹੁਣ ਜੇ ਮੈਂ ਖੜਾ ਹੋ ਕੇ ਕਹਿ ਦਵਾਂ ਵੀ ਮੋਦੀ ਜੀ ਨੂੰ ਜਿਤਾਓ, ਜਿਹੜਾ ਬਹੁਸੰਖਿਅਕ ਆ ਉਹਨੂੰ ਵੀਹ ਲੱਖ ਦਾ ਤੇ ਅਲਪਸੰਖਿਅਕ ਨੂੰ ਦਸ ਲੱਖ ਦਾ, ਫਿਰ ਤੁਸੀਂ ਕਹੋਗੇ ਵੀ ਇਹਨੂੰ ਤੁਸੀਂ ਧਰਮ ਦੀ ਲੜਾਈ ਕਿਉਂ ਬਣਾ ਰਹੇ ਹੋ?
ਨਹੀਂ, ਇਹ ਚੀਜ਼ ਤਾਂ ਮੈਂ ਸਾਫ਼ ਗੱਲ ਕਹਾਂਗਾ ਕਿ ਜਿਹੜਾ ਅਰੇ ਜਾਤ ਪਾਤ ਨਹੀਂ ਦੇਖਣੀ ਚਾਹੀਦੀ, ਜਿਹੜਾ ਬੰਦਾ ਮਿਡਲ ਕਲਾਸ ਉਹਨੂੰ ਵੀ ਉਹਨਾਂ ਲੋਨ ਮਿਲਣਾ ਚਾਹੀਦਾ, ਜਿਹੜਾ ਐਸਸੀ ਹੈਗਾ ਉਹਨੂੰ ਵੀ ਉਹਨਾਂ ਲੋਨ ਮਿਲਣਾ ਚਾਹੀਦਾ। ਜਾਤ ਪਾਤ ਨਹੀਂ ਲੀਡਰਾਂ ਨੂੰ ਦੇਖਣੀ ਚਾਹੀਦੀ। ਲੀਡਰ ਜਾਤ ਪਾਤ ਇਸ ਕਰਕੇ ਦੇਖਦੇ ਕਿ ਆਪਣਾ ਮਨੋਬਲ ਜਾਂ ਆਪਣਾ ਕੱਦ ਉੱਚਾ ਕਰਨ ਵਾਸਤੇ।
ਮੈਂ ਤਾਂ ਤੁਹਾਡੇ ਮਾਰਫਤ ਆਪਣੇ ਲੋਕਾਂ ਨੂੰ, ਹਿੰਦੂ, ਸਿੱਖ, ਮੁਸਲਿਮ, ਈਸਾਈ ਸਭ ਨੂੰ ਬੇਨਤੀ ਕਰਨੀ ਚਾਹੁੰਦਾ, ਚਾਹੇ ਕੋਈ ਹੈ ਕਿਸੇ ਧਰਮ ਦਾ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਹੈਗੇ, ਲੇਕਿਨ ਅਸੀਂ ਉਸ ਰਾਜਨੀਤੀ ਦੇ ਖਿਲਾਫ ਹਾਂ ਜਿਹੜਾ ਸੈਕੂਲਰਿਜ਼ਮ ਦੇ ਨਾਮ ਤੇ ਬਹੁਸੰਖਿਅਕ ਸਮਾਜ ਦੇ ਹੱਕ ਮਾਰਨ ਲਈ ਅੱਗੇ ਰਹਿੰਦੇ ਨੇ, ਉਹਨਾਂ ਦੇ ਖਿਲਾਫ ਹਾਂ ਅਸੀਂ। ਜੇ ਅਸੀਂ ਅੱਜ ਦੇਸ਼ ਦੇ ਵਿੱਚ ਬਹੁਸੰਖਿਅਕ ਹਾਂ, ਅਸੀਂ ਸਭ ਨੂੰ ਬਰਾਬਰ ਲੈ ਕੇ ਚੱਲਣਾ ਚਾਹੁੰਦੇ ਹਾਂ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਸਾਡੇ ਹੱਕ ਮਾਰ ਕੇ ਦੂਜੇ ਬੰਦਿਆਂ ਨੂੰ ਦੇਈ ਜਾਓ ਦੇਈ ਜਾਓ ਤੇ ਸਾਨੂੰ ਸੈਕੂਲਰਿਜ਼ਮ ਦੇ ਨਾਮ ਦੇ ਉੱਤੇ ਸਾਨੂੰ ਵੰਡੀ ਜਾਓ, ਸਾਨੂੰ ਇਹ ਕਹੀ ਜਾਓ ਵੀ ਨਹੀਂ ਤੁਸੀਂ ਬਹੁਸੰਖਿਅਕ ਹੋ ਤੇ ਤੁਸੀਂ ਚੁੱਪ ਰਹੋ। ਅਸੀਂ ਅਸੀਂ ਆਪਣੇ ਹੱਕ ਲਈ ਬੋਲ ਰਹੇ ਹਾਂ, ਅਸੀਂ ਕਿਸੇ ਲਈ ਨਹੀਂ। ਅਸੀਂ ਹੁਣ ਮੰਨ ਲਓ ਰਾਮ ਮੰਦਿਰ ਹੈ, ਰਾਮ ਮੰਦਿਰ ਅਸੀਂ ਸੁਪਰੀਮ ਕੋਰਟ ਤੋਂ ਲੜਾਈ ਲੜ ਕੇ ਲਿੱਤਾ।
ਬਿਲਕੁਲ, ਕਾਫੀ ਦੇਰ ਜਿਹੜਾ ਸਮਾਂ ਲੱਗਾ ਉਸ ਚੀਜ਼ ਨੂੰ ਲੜਾਈ ਲੜਦੇ ਲੜਦੇ,
ਅਸੀਂ ਸੀਨੇ ਤੇ ਗੋਲੀਆਂ ਖਾਧੀਆਂ, ਫੇਰ ਜਾ ਕੇ ਸਾਨੂੰ ਰਾਮ ਮੰਦਿਰ ਮਿਲਿਆ। ਅਸੀਂ ਉਹਨਾਂ ਬਾਕੀ ਦੇਸ਼ਾਂ ਵਾਂਗੂ ਨਹੀਂ ਕੀਤਾ ਵੀ ਬਹੁਸੰਖਿਅਕ ਸਮਾਜ ਇਕੱਠਾ ਹੋਇਆ, ਉਹਨਾਂ ਦੇ ਘਰਾਂ ਦੇ ਵਿੱਚ ਵੜ ਗਿਆ, ਉਹਨਾਂ ਦੇ ਧਰਮ ਬਦਲ ਤੇ ਉਹਨਾਂ ਦੇ ਧਾਰਮਿਕ ਸਥਾਨਾਂ ਤੇ ਕਬਜ਼ਾ ਕਰ ਲਿਆ, ਉਹਨਾਂ ਦੇ ਘਰਾਂ ਤੇ ਕਬਜ਼ਾ ਕਰ ਲਿਆ, ਇਦਾਂ ਨਹੀਂ ਕੀਤਾ ਅਸੀਂ। ਅਸੀਂ ਆਪਣੀ ਲੜਾਈ ਕਾਨੂੰਨੀ ਢੰਗ ਨਾਲ ਲੜੀ ਹੈ, ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨਾਲ ਲੜੀ ਹੈ, ਤਾਂ ਜਾ ਕੇ ਰਾਮ ਮੰਦਿਰ ਸਾਨੂੰ ਮਿਲਿਆ। ਤੇ ਜੇ ਸਾਨੂੰ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਲੜ ਕੇ ਸਾਨੂੰ ਰਾਮ ਮੰਦਿਰ ਮਿਲਿਆ, ਤੇ ਅਸੀਂ ਆਪਣੇ ਲੋਕਾਂ ਨੂੰ ਦੱਸਾਂਗੇ ਕਿ ਨਹੀਂ ਵੀ ਅਸੀਂ ਲੜਾਈ ਲੜੀ ਹੈ ਇਹਦੇ ਲਈ। ਤੇ ਦੂਜੇ ਲੋਕ ਇਹਦੇ ਬਰਖਲਾਫ ਖੜੇ ਸੀ, ਦੂਜੇ ਜਿਹੜੇ ਛੱਬੀ ਵਕੀਲ ਖੜੇ ਸੀ ਉਹ ਕਿਹਨੇ ਖੜੇ ਕੀਤੇ ਸੀ, ਉਹ ਕਿਹੜੀ ਪਾਰਟੀ ਸੀ, ਇਹ ਕਿਹੜੇ ਵਿਪਕਸ਼ ਦੇ ਲੋਕ ਸੀ?
ਮੈਂ ਇੱਕ ਗੱਲ ਕਹਾਂ ਮੋਹਿਤ, ਹੁਣ ਤਾਂ ਇਹ ਬਗਾਵਤ, ਹੁਣ ਤਾਂ ਰਾਮ ਜੀ ਨਾਲ ਹਰ ਕਿਸੇ ਨੂੰ, ਹਰ ਕਿਸੇ ਪਾਰਟੀ ਨੂੰ ਪਿਆਰ ਇਸ ਕਰਕੇ ਹੋ ਜਾਣਾ ਕਿਉਂਕਿ ਉੱਥੇ ਵੋਟ ਬੈਂਕ ਯੂਪੀ ਦੀ ਬਹੁਤ ਜ਼ਿਆਦਾ ਹੈ। ਯੂਪੀ ਹੋ ਗਿਆ, ਬਿਹਾਰ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਅਰੁਣਾਚਲ ਪ੍ਰਦੇਸ਼ ਹੋ ਗਿਆ, ਤਮਿਲਨਾਡੂ ਹੋ ਗਿਆ, ਕਈ ਸਟੇਟਾਂ ਐਸੇ ਜਿੱਥੇ ਹਿੰਦੂ ਜਨਸੰਖਿਆ ਬਹੁਤ ਸੰਖਿਆ, ਲੇਕਿਨ ਉਹ ਵੀ ਲੋਕ ਜਾਣਦੇ ਨੇ ਕਿ ਇਸ ਚੀਜ਼ ਸਾਨੂੰ ਦਿੱਤੀ ਕਿੰਨੇ ਹੈ।
ਮੈਂ ਨਾ ਇੱਕ ਇੱਕ ਨਾ ਮੈਂ ਤੁਹਾਡੇ ਇੱਕ ਹੋਰ ਗੱਲ ਦੱਸਣੀ ਚਾਹੁੰਦਾ। ਇੱਕ ਭਾਈ ਸਾਹਿਬ ਨੇ ਸਾਡੇ, ਚਲੋ ਭਰਾ ਹੀ ਨੇ, ਸਤਿਕਾਰਯੋਗ ਨੇ, ਬੜੀਆਂ ਲੜਾਈਆਂ ਲੜਦੇ ਨੇ ਉਹ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਗਊ ਗਊ ਜਦੋਂ ਹੱਤਿਆ ਹੋਵੇ ਤਾਂ ਵੀ ਉਹ ਲੜਾਈ ਲੜਦੇ ਨੇ, ਮੰਦਿਰ ਦੀ ਲੜਾਈ ਸੀ ਤਾਂ ਵੀ ਉਹਨਾਂ ਨੇ ਬੜੀ ਅੱਗੇ ਹੋ ਕੇ ਲੜੀ। ਉਹ ਕਹਿੰਦੇ ਵੀ ਰਾਜਾ ਵੜਿੰਗ ਬੜਾ ਘੈਂਟ ਬੰਦਾ ਹੈ। ਇਹੀ ਰਾਜਾ ਵੜਿੰਗ ਦੀ ਗੱਲ ਦੱਸ ਦੇਣਾ ਚਾਹੁੰਦਾ ਤੁਹਾਨੂੰ, ਪੰਜ ਸਾਲ ਪਹਿਲਾਂ, ਤਕਰੀਬਨ ਚਾਰ ਪੰਜ ਸਾਲ ਪਹਿਲਾਂ ਇਸੇ ਰਾਜਾ ਵੜਿੰਗ ਨੇ ਹਨੂਮਾਨ ਚਾਲੀਸਾ ਨੂੰ ਤੋੜ ਮਰੋੜ ਕੇ ਟਵੀਟ ਕੀਤਾ ਸੀ, ਇਹਦੇ ਤੇ ਪਰਚਾ ਦਰਜ ਹੋਇਆ ਸੀ, ਲੋਕਾਂ ਨੇ ਇਹਦਾ ਵਿਰੋਧ ਕੀਤਾ ਸੀ। ਅੱਜ ਉਹ ਰਾਜਾ ਵੜਿੰਗ ਚੰਗਾ ਹੋ ਗਿਆ। ਇਹੀ ਲੋਕ ਜਿਹੜੇ ਰਾਜਾ ਵੜਿੰਗ ਵਰਗੇ ਲੋਕ, ਇਹੀ ਲੋਕ ਹਿੰਦੂ ਮੈਂ ਉਹੀ ਲੋਕਾਂ ਨੂੰ ਯਾਦ ਕਰਾਉਣਾ ਚਾਹੁੰਦਾ ਵੀ ਜਿਹਨੂੰ ਤੁਸੀਂ ਵਧੀਆ ਦੱਸ ਰਹੇ ਹੋ।
ਭੁੱਲ ਜਾਂਦੇ ਨੇ।
ਅੱਛਾ, ਉਹੀ ਲੋਕ Kanhiya Mittal ਨੂੰ ਗਲਤ ਗਲਤ ਕਹਿ ਰਹੇ ਨੇ। ਰਾਜਾ ਵੜਿੰਗ ਦੀ ਫੇਸਬੁੱਕ ਦੇਖੋ ਤੁਸੀਂ, ਉਹ ਕੀ ਕਹਿ ਰਿਹਾ ਵੀ Kanhiya Mittal ਨੇ ਮੇਰੇ ਬਾਰੇ ਕਿਹਾ ਵੀ ਮੈਂ ਵੀ ਬੱਸਾਂ ਚਲਾਈਆਂ ਸੀ ਖਾਟੂ ਸ਼ਾਮ ਜੀ ਦੀਆਂ। ਜਦੋਂ ਤੇਰੇ ਹੱਕ 'ਚ ਬੋਲੇ Kanhiya Mittal ਚੰਗਾ ਹੈ, ਜਦੋਂ ਲੋਕਾਂ ਨੂੰ ਕਵੇ ਜਿਨ੍ਹਾਂ ਨੇ ਰਾਮ ਨੂੰ ਲਿਆਂਦਾ ਵੋਟ ਉਹਨਾਂ ਨੂੰ ਪਾਈਓ, ਫਿਰ Kanhiya Mittal ਮਾੜਾ। ਇਹ ਦੋਹਰੀ ਰਾਜਨੀਤੀ ਦੇ ਅਸੀਂ ਖਿਲਾਫ ਹਾਂ, ਡਟ ਕੇ ਰਵਾਂਗੇ।
ਬਿਲਕੁਲ, ਸਾਡਾ ਨੌਜਵਾਨ ਹੈ ਮੋਹਿਤ ਸਿਆਲ, ਜਿਹਨੇ ਬੱਗਾ ਬਿਲਕੁਲ ਵੱਡੇ ਸੁਰਾਂ ਦੇ ਵਿੱਚ ਸਿਆਸੀ ਧਿਰਾਂ ਨੂੰ ਘੇਰ ਲਿਆ ਕਿ ਸਿਆਸੀ ਧਿਰ ਜਿਹੜੇ ਨੇ ਸਿਰਫ ਆਪਣੀ ਰਾਜਨੀਤੀ ਦੇਖਦੇ ਨੇ, ਇਹ ਨਹੀਂ ਦੇਖਦੇ ਕਿ ਇਨਸਾਨ ਪਹਿਲੇ ਨੇ। ਲੇਕਿਨ ਰਾਮ ਮੰਦਿਰ ਵਾਸਤੇ ਕਾਫੀ ਜਿਹੜਾ ਸੰਘਰਸ਼ ਕਰਨਾ ਪੈ ਗਿਆ ਸੀਗਾ, ਕਾਫੀ ਜਿਹੜਾ ਜਦੋਜਹਿਦ ਕਰਨੀ ਪੈ ਗਈ ਸੀਗੀ। ਲੇਕਿਨ ਇਹਦੇ ਵਿੱਚ ਇੱਕ ਸਵਾਲ ਆ ਵੀ ਖੜਾ ਹੁੰਦਾ ਕਿ ਜਿੱਥੇ ਪ੍ਰਭੂ ਸ਼੍ਰੀ ਰਾਮ ਵਿਰਾਜੇ ਨੇ, ਉਹ ਅਯੋਧਿਆ ਨਗਰੀ ਜਿਹੜੀ ਹੈ ਅੱਜ ਨੂੰ ਬਹੁਤ ਸੁੰਦਰ ਨਜ਼ਰ ਆਉਂਦੀ ਹੈ। ਲੇਕਿਨ ਅਯੋਧਿਆ ਨਗਰੀ ਦੇ ਵਿੱਚ ਹੁਣ ਜਿਹੜੀ ਸਿਆਸੀ ਪਾਰਟੀ ਜਿਹੜੀ ਪਹਿਲੇ ਸੱਤਾ ਦੇ ਵਿੱਚ ਸੀਗਾ ਕਿ ਉਹ ਇਹ ਚੀਜ਼ ਬਣਾ ਲੈਂਦੀ ਹੈ ਤੇ ਉਹਨਾਂ ਦਾ ਵੀ ਨਾਮ ਜਿਹੜਾ ਹੋ ਸਕਦਾ ਸੀਗਾ। ਲੇਕਿਨ ਉਹ ਸਿਆਸੀ ਪਾਰਟੀ ਅੱਜ ਨੂੰ ਕਹਿੰਦੇ ਆ ਕਿ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਹੈ, ਹੁਣ ਸਾਡਾ ਵੀ ਹੈ ਕਿ ਸ਼੍ਰੀ ਰਾਮ ਪ੍ਰਭੂ ਨੇ ਸਾਡੇ ਵੀ ਆ, ਉੱਤੇ ਨਤਮਸਤਕ ਹੋਣ ਜਾਂਦੇ ਨੇ। ਮੋਹਿਤ ਸਿਆਲ ਦੇ ਕਹਿਣ ਦੇ ਮੁਤਾਬਿਕ ਹੁਣ ਦੇਖਦੇ ਹਾਂ ਕਿ ਸਿਆਸਤ ਦਾ ਰੁਖ ਕੀ ਦੱਸਦਾ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.